ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਹਾਂ। ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ, ਇੱਕ ਮੈਨੇਜਰ ਹੈ ਇਹਨਾਂ ਦਾ।
ਜੀ ਮੈਮ, ਕੀ ਇਹ ਸਾਰਾ ਮਸਲਾ ਜਿਹੜਾ ਅੱਜ ਰੇਡ ਹੋਈ? ਵਿੱਚ ਸਾਰੀ ਸੜਕ ਦੇ ਉੱਤੇ ਲੋਕ ਖੜੇ ਨੇ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਪੁਲਿਸ ਵੱਲੋਂ 9 ਘੰਟਿਆਂ ਦੀ, 8 ਤੋਂ 10 ਦੇ ਵਿੱਚ ਵਿੱਚ ਕਹਿ ਸਕਦੇ ਹਾਂ 9 ਘੰਟੇ ਜਾਂ ਪੁਲਿਸ ਨੇ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ।
ਉਹ ਫੜਾਏ
ਸਿਰਫ ਲੱਖ ਰੁਪਏ ਦੱਸਿਆ ਜਾ ਰਿਹਾ ਹੈ, ਤਾਂ ਅੱਠ ਕੁੜੀਆਂ ਤੇ ਪੰਜ ਮੁੰਡੇ ਦੱਸੇ ਜਾ, ਤਾਂ ਫਿਰ ਵੀ 10 ਘੰਟੇ, 8 ਘੰਟੇ, 10 ਘੰਟੇ, 9 ਘੰਟੇ ਅਸੀਂ ਵਿੱਚ ਕਹਿ ਸਕਦੇ ਹਾਂ। ਕੋਈ 8 ਘੰਟੇ ਕਹਿ ਰਿਹਾ ਹੋ ਚੁੱਕਿਆ, ਕੋਈ ਕਹਿੰਦਾ 10 ਘੰਟੇ, ਯਾਨੀ ਕਿ ਹੈਗਾ ਕਿ ਹੁਣ ਉਹਨੇ ਉਹ ਵੀ ਕੁੜੀਆਂ ਤੇ ਪੰਜ ਮੁੰਡੇ ਦੱਸੇ ਯਾਰ, ਤਾਂ ਫਿਰ ਵੀ 10 ਘੰਟੇ, 8 ਘੰਟੇ, 10 ਘੰਟੇ, 9 ਘੰਟੇ ਅਸੀਂ ਵਿੱਚ ਕਹਿ ਸਕਦੇ ਹਾਂ। ਕੋਈ 8 ਘੰਟੇ ਕਹਿ ਰਿਹਾ ਹੋ ਚੁੱਕਿਆ, ਕੋਈ ਕਹਿੰਦਾ 10 ਘੰਟੇ, ਯਾਨੀ ਕਿ ਹੈਗਾ ਕਿ ਹੁਣ ਉਹਨੇ ਉਹ ਵੀ
ਆਈ ਸੀਗੀ।
ਠੀਕ ਹੈ ਮੈਡਮ।
ਸਾਨੂੰ ਇੱਕ ਮੁਖਬਰੀ ਆਈ ਸੀਗੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਹਾਂ। ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ, ਇੱਕ ਮੈਨੇਜਰ ਹੈ ਇਹਨਾਂ ਦਾ।
ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਨਹੀਂ, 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 ਪੁਲਿਸ ਮੁਲਾਜ਼ਮ ਕੋਈ ਨਹੀਂ।
ਮੈਡਮ, ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ, ਉਹਨੇ 1.5 ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ।
ਮੈਮ, ਪੈਸੇ ਕਿੰਨੇ ਬਰਾਮਦ ਹੋਏ?
ਕਿੰਨੇ ਪੈਸੇ ਬਰਾਮਦ ਹੋਏ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਵੀਡੀਓ ਹੈਗੀ ਹੈ ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ 1 ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚ।
ਜੀ
ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੀ ਉੱਥੋਂ ਦੀ ਵੀ ਕਾਬੂ
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ, ਬਾਕੀ ਤੁਹਾਨੂੰ ਕੱਲ
ਮੈਮ, ਜਿਹੜੇ ਮੁੰਡੇ ਉੱਥੋਂ ਦੇ ਕੇ ਬਾਹਰ ਦੇ?
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਕਿੰਨੀ ਦੇਰ ਰੇਡ ਚੱਲੀ ਹੈ?
Thank you so much.
Rate ਕਿੰਨੀ ਦੇਰ ਚੱਲਦੀ ਰਹੀ ਮੈਡਮ?